ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Pehalwan Rasoi ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਭੈਣ ਭਰਾ ਠੀਕ ਹੋਵੋਗੇ, ਚੜ੍ਹਦੀਆਂ ਕਲਾਂ ਦੇ ਵਿੱਚ ਹੋਵੋਗੇ। ਆਪਾਂ ਆਏ ਹੋਏ ਸੀ ਪਿੰਡ ਘਰੇ ਤੇ ਸ਼ਾਮ ਦਾ ਟਾਈਮ, ਗੁਰਦੁਆਰਾ ਸਾਹਿਬ ਦੇ ਵਿੱਚ ਰਹਿਰਾਸ ਸਾਹਿਬ ਸ਼ੁਰੂ ਹੋ ਚੁੱਕਿਆ ਤੇ ਆਪਾਂ ਸੀ ਗਾਰਡਨ ਦੇ ਵਿੱਚ। ਫੁੱਲ ਦੇਖੋ ਤੁਸੀਂ, ਗੁਲਾਬ ਪੂਰੇ ਜੋਬਨ ਤੇ ਆਇਆ ਹੋਇਆ। ਇਹਦੇ ਫੁੱਲ ਤੋੜ ਕੇ ਆਪਾਂ ਸਾਰੇ ਜਿਹੜੇ ਜਿਨ੍ਹਾਂ ਦੀ ਐਕਸਪਾਇਰੀ ਡੇਟ ਨੇੜੇ ਆ ਗਈ, ਉਹਨਾਂ ਨੂੰ ਤੋੜ ਕੇ ਸੁਕਾ ਕੇ ਸ਼ਰਦਾਈ ਦੇ ਵਿੱਚ ਵਰਤਾਂਗੇ ਆਪਾਂ। ਠੀਕ ਹੈ ਜੀ। ਰੋਜ਼ ਪੈਟਲ ਫੁੱਲ ਦੇਖੋ, ਜੇ ਜਗ੍ਹਾ ਹੈਗੀ ਤਾਂ ਜ਼ਰੂਰ ਫੁੱਲ ਲਾਇਆ ਕਰੋ। ਇੱਧਰ ਯੈਲੋ ਕਲਰ ਵਾਲਾ ਗੁਲਾਬ, ਸਾਰੇ ਪਾਸੇ ਗੁਲਾਬ ਹੀ ਗੁਲਾਬ ਦੇਖੋ ਤੁਹਾਨੂੰ। ਹੁਣ ਬਾਕੀ ਤਾਂ ਬੂਟੇ ਲੱਗਣਗੇ ਫੁੱਲ, ਗਰਮੀ ਦਾ ਸੀਜ਼ਨ ਕਰਕੇ ਜ਼ਿਆਦਾ ਆਪਸ਼ਨਾਂ ਨਹੀਂ ਹੁੰਦੀਆਂ ਆਪਣੇ ਕੋਲੇ, ਪਨੀਰੀਆਂ ਤਾਂ ਉਨੀਆਂ ਹੁੰਦੀਆਂ ਨੇ, ਬਟ ਹੁਣ ਜਦੋਂ ਜ਼ਿਆਦਾ ਹੀਟ ਪੈਣ ਲੱਗ ਜਾਂਦੀ ਆ ਫਿਰ ਘੱਟ ਜਾਂਦੇ ਆ ਫੁੱਲ। ਬਾਕੀ ਨਾਲ ਦੀ ਨਾਲ ਇਹਨਾਂ ਦੀ ਛੰਗਾਈ ਵਗੈਰਾ ਕਰਾਈ ਜਾਂਦੇ ਆ। ਨਿੰਬੂ ਐਤਕੀ ਬਹੁਤ ਲੱਗੇ ਸੀ, ਬਹੁਤ ਤੋੜੇ ਵੀ ਨੇ, ਹਾਂ ਹੋਰ ਲੱਗਣ ਲੱਗ ਗਏ ਆ, ਫੇਰ ਫਲ ਪੈਣ ਲੱਗ ਗਿਆ। ਕਾਗਜ਼ੀ ਨਿੰਬੂ ਆ, ਬਹੁਤ ਜ਼ਿਆਦਾ ਨਿੰਬੂ ਲੱਗਦਾ, ਤੁਹਾਨੂੰ ਅੱਗੇ ਸ਼ਾਰਟ ਵੀਡੀਓਜ਼ ਦੇ ਵਿੱਚ ਵੀ ਦਿਖਾਇਆ। ਬਹੁਤ ਜ਼ਿਆਦਾ ਨਿੰਬੂ, ਐਕਸਟਰਾ ਫਲ ਲੱਗਦਾ ਇਹਨੂੰ। ਆ ਦੇਖੋ ਲੱਗੇ ਹੋਏ ਨੇ, ਬਹੁਤ ਸੋਹਣਾ ਨਿੰਬੂ ਆ, ਰਸੇ ਨਾਲ ਭਰਪੂਰ। ਇੱਧਰ ਅੰਗੂਰਾਂ ਦੀਆਂ ਵੇਲਾਂ ਐਤਕੀ ਦੁਬਾਰਾ ਲਗਾਉਣੀਆਂ ਪੈ ਗਈਆਂ ਆਪਾਂ ਨੂੰ। ਇੱਕ ਕਾਲੇ ਅੰਗੂਰ ਨੇ, ਇੱਕ ਆਪਣੇ ਹਰੇ ਐਤਕੀ ਲੰਬੇ ਲਾਏ ਨੇ, ਵੇਲਾਂ ਚੇਂਜ ਕੀਤੀਆਂ ਨੇ। ਤੇ ਆਹ ਦੇਖੋ ਪਿੰਕ ਫਲਾਵਰ, ਪਿੰਕ ਰੋਜ਼, ਦੇਖੋ ਕਲਰ ਦੇਖੋ ਗੁਲਾਬ ਦਾ, ਕਿੰਨਾ ਪਿਆਰਾ ਰੰਗ ਆ। ਤੇ ਇੱਧਰ ਆਪਣਾ ਵਾਈਟ ਗੁਲਾਬ। ਅੰਬ ਨੂੰ ਵੀ ਦੇਖੋ ਬੂਰ ਪੂਰਾ ਆਇਆ ਹੋਇਆ। ਹੁਣ ਜਿਹੜਾ ਹੋਊਗਾ ਝੂਠਾ ਜਿਹਾ ਉਹ ਝੜ ਜੂ, ਬਾਕੀ ਅੰਬ ਲੱਗਣਗੇ। ਅੰਬ ਬਹੁਤ ਟੌਪ ਕਲਾਸ ਲੱਗਦੇ ਆ। ਤੁਹਾਨੂੰ ਅੱਗੇ ਪਿਛਲੀ ਤੋਂ ਪਿਛਲੀਆਂ ਗਰਮੀ, ਜਦ ਆਪਣੀ ਲਾਸਟ ਵਾਲੀਆਂ ਗਰਮੀਆਂ ਸੀਗੀਆਂ, ਸਮਰ ਸੀਗੀ, ਉਦੋਂ ਤੁਹਾਨੂੰ ਦਿਖਾਏ ਵੀ ਸੀ ਅੰਬ ਲੱਗੇ ਹੋਏ। ਐਤਕੀ ਦੇਖਦੇ ਹਾਂ ਫਲ ਕਿੰਨਾ ਕੁ ਲੱਗਦਾ ਇਹਨਾਂ ਨੂੰ। ਬਹੁਤ ਮਿੱਠਾ ਅੰਬ ਹੁੰਦਾ। ਜਿਹੜੇ ਪਹਿਲਾਂ ਆਉਂਦੇ ਹੁੰਦੇ ਸੀ ਨਾ ਬਗੈਰ ਮੈਡੀਸਨ ਤੋਂ ਤਿਆਰ ਕੀਤੇ ਹੋਏ ਨੈਚੁਰਲ, ਉੱਦਾਂ ਦਾ ਸੰਧੂਰੀ ਰੰਗ ਹੁੰਦਾ ਹੈ ਅੰਬਾਂ ਦਾ, ਬਹੁਤ ਮਿੱਠੇ ਹੁੰਦੇ ਆ। ਤੇ ਇੱਧਰ ਆ ਗਿਆ ਆਪਣਾ ਲਾਈਟ ਲੈਮਨ ਜਿਹਾ ਕਲਰ ਗੁਲਾਬ, ਠੀਕ ਹੈ ਜੀ। ਤੇ ਇੱਧਰ ਦੇਖੋ ਫੁੱਲ ਚਾਰੇ ਪਾਸੇ, ਬੜਾ ਖੂਬਸੂਰਤ ਜਿਹਾ ਨਜ਼ਾਰਾ ਫੁੱਲਾਂ ਦਾ, ਸੋਹਣੇ ਲੱਗਦੇ ਆ। ਸ਼ਾਮ ਨੂੰ ਤੁਸੀਂ ਇਹਨਾਂ ਦੇ ਵਿੱਚ ਗੇੜੇ ਕੱਢੋ, ਗੱਲਾਂ ਕਰੋ ਫੁੱਲਾਂ ਦੇ ਨਾਲ, ਤੁਹਾਡੀਆਂ ਆਟੋਮੈਟਿਕਲੀ ਬਿਮਾਰੀਆਂ ਦੂਰ ਹੋ ਜਾਂਦੀਆਂ ਨੇ। ਵਾਤਾਵਰਨ ਕਿੰਨਾ ਸੋਹਣਾ ਗਰੀਨਰੀ ਨਾਲ ਲੱਗਦਾ। ਕਿ ਆ ਕੀਨੂਆਂ ਦਾ ਬੂਟਾ, ਇਹਨੂੰ ਵੀ ਹੁਣ ਫਲ ਆਊਗਾ, ਲੱਗਣਾ ਸ਼ੁਰੂ ਹੋ ਜੂ ਤੇ ਬੂਰ ਆਉਣ ਲੱਗ ਗਿਆ। ਐਤਕੀ ਇਹਨੂੰ ਕੀਨੂ ਬਹੁਤ ਭਰਿਆ ਸੀਗਾ, ਇਹ ਵੀ ਤੁਹਾਨੂੰ ਦਿਖਾਇਆ ਸੀ ਵੀਡੀਓ ਦੇ ਵਿੱਚ। ਤੇ ਆਹ ਵੀ ਅੰਬ ਆ, ਅੰਬ ਆਪਾਂ ਲਾਏ ਹੋਏ ਨੇ ਤਕਰੀਬਨ ਚਾਰ ਵਰਾਇਟੀਆਂ, ਬਹੁਤ ਸੋਹਣੇ ਸੋਹਣੇ ਅੰਬ ਲੱਗਦੇ ਆ ਮਿੱਠੇ। ਇੱਕ ਇੱਧਰ ਆਹ ਵਾਲਾ ਅੰਬ ਦਾ ਬੂਟਾ ਆਪਣਾ, ਇਹ ਬੂਟਾ ਨਵਾਂ, ਇਹਨੂੰ ਮੇਬੀ ਸ਼ਾਇਦ ਐਤਕੀ ਬੂਰ ਪੈ ਜਾਵੇ। ਤੇ ਆਹ ਵੀ ਬੂਟਾ ਪੁਰਾਣਾ, ਇਹਨੂੰ ਵੀ ਅੰਬ ਬਹੁਤ ਵੱਡੇ ਵੱਡੇ ਲੱਗਦੇ ਆ ਔਰ ਮਿੱਠੇ ਲੱਗਦੇ ਆ ਬਹੁਤ। ਜਦੋਂ ਹੁਣ ਲੱਗਣਗੇ ਵੱਡੇ ਅੰਬ ਤਾਂ ਤੁਹਾਨੂੰ ਉਦੋਂ ਵੀ ਦਿਖਾਵਾਂਗੇ, ਤੇ ਜਦੋਂ ਐਤਕੀ ਅੰਬ ਲੱਗਣਗੇ ਫਿਰ ਤੁਹਾਨੂੰ ਚੈੱਕ ਕਰਾਵਾਂਗੇ। ਅਮਰੂਦ, ਉਹ ਗੁਲਾਬ ਲੱਗਿਆ ਉੱਪਰ ਬੇਲਾਂ। ਇੱਧਰ ਆਪਣੀਆਂ ਭਿੰਡੀਆਂ ਲਾਈਆਂ ਹੋਈਆਂ ਨੇ, ਭਿੰਡੀਆਂ ਦੇ ਬੂਟੇ, ਤੇ ਨਾਲ ਇਹਨੂੰ ਰੇਲਿੰਗ ਲਾਤੀ ਕਿਉਂਕਿ ਸ਼ੇਰਾ ਬਹੁਤ ਤੰਗ ਕਰਦਾ ਸੀਗਾ, ਕਿਆਰੀਆਂ 'ਚ ਵੜਦਾ ਸੀਗਾ। ਬਾਂਸ ਲਗਾ ਕੇ ਨਾਲ ਰੱਸੀਆਂ ਬੰਨ੍ਹਤੀਆਂ, ਹੁਣ ਉਹ ਟੱਪ ਕੇ ਨਹੀਂ ਜਾਂਦਾ। ਲਸਣ, ਬੰਦ ਗੋਭੀ ਤੇ ਗੱਠ ਗੋਭੀ। ਗੱਠ ਗੋਭੀ ਹੁਣ ਪੱਟਣ ਵਾਲੀ ਆ ਕਿਉਂਕਿ ਅੱਜ ਕੱਲ੍ਹ ਭੁੰਡੀ ਪੈ ਜਾਂਦੀ ਹੈ ਇਹਨਾਂ ਨੂੰ ਹੂੰ ਸਾਰਿਆਂ ਨੂੰ, ਕਿਉਂਕਿ ਨੈਚੁਰਲ ਆਪਾਂ ਖਾਂਦੇ ਹਾਂ ਚੀਜ਼ਾਂ, ਪਿਓਰ ਔਰਗੈਨਿਕ, ਇਸ ਕਰਕੇ ਫਿਰ ਸਪਰੇਆਂ ਨਹੀਂ ਕਰਦੇ। ਦੇਖੋ ਹੁਣ ਕਿਆਰੀ ਗਿੱਲੀ ਆ, ਨਹੀਂ ਮੈਂ ਤੁਹਾਨੂੰ ਨੇੜਿਓਂ ਦਿਖਾ ਦਿੰਦੀ ਸੀ। ਦੇਖੋ ਗੱਠ ਗੋਭੀ, ਉੱਧਰ ਵੀ ਬੰਦ ਗੋਭੀ, ਗੱਠ ਗੋਭੀ, ਤੇ ਆਹ ਹਰਾ ਪਿਆਜ਼, ਇਹਦੇ ਵਿੱਚ ਆਪਾਂ ਲਾਤੀ ਨਾਲ ਟਮਾਟਰਾਂ ਦੀ ਪਨੀਰੀ ਤੇ ਮਿਰਚਾਂ ਦੀ। ਠੀਕ ਹੈ ਜੀ। ਸਿਰਫ ਚੁੱਲ੍ਹੇ ਦੇ ਹੀ ਸੁਆਹ ਪਾਉਂਦੇ ਆ ਇਹਨਾਂ ਦੇ ਉੱਤੇ, ਹੋਰ ਕੁਛ ਨਹੀਂ ਪਾਉਂਦੇ ਆਪਾਂ। ਜਿੱਦਾਂ ਆਹ ਪਾਈ ਹੋਈ ਆ ਬੂਟੇ ਦੇ ਉੱਪਰ। ਜਿਹੜੇ ਚੁੱਲ੍ਹਾ ਬਾਲਦੇ ਆ ਉਹ ਤਾਂ ਚੁੱਲ੍ਹੇ ਦੀ ਸੁਆਹ ਹੀ ਪਾ ਦਿਆ ਕਰੋ। ਖੁਸ਼ਗਵਾਰ ਮਾਹੌਲ ਆ ਪਿੰਡ ਦਾ ਪੂਰਾ। ਧਨੀਆ ਪੱਕਣ ਤੇ ਆ ਚੁੱਕਿਆ, ਪਰ ਜਦੋਂ ਇਹ ਪੱਕਿਆ ਹੁੰਦਾ ਇਹਦਾ ਸਵਾਦ ਓਨਾ ਹੀ ਜ਼ਿਆਦਾ ਹੋ ਜਾਂਦਾ। ਉੱਧਰ ਬੈਂਗਣੀ ਲਾਈ ਹੋਈ ਆ ਤੇ ਨਾਲ ਆਪਣੇ ਆੜੂਆਂ ਨੂੰ ਵੀ ਫਲ ਆ ਗਿਆ। ਲਓ ਜੀ, ਆਹ ਦੇਖੋ ਆੜੂ ਲੱਗੇ ਹੋਏ, ਇਹ ਵੀ ਆੜੂ ਬਹੁਤ ਮਿੱਠੇ ਹੁੰਦੇ ਆ। ਜਦੋਂ ਹੁਣ ਪੱਕਣਗੇ ਤੁਹਾਨੂੰ ਫੇਰ ਦਿਖਾਵਾਂਗੇ।
ਜਗ੍ਹਾ ਹੈਗੀ ਤਾਂ ਜ਼ਰੂਰ ਫਲਾਂ ਵਾਲੇ ਬੂਟੇ ਲਗਾਓ। ਲੈਟਸ ਆਪਾਂ ਲੈਟਸ ਦਾ ਸੀਜ਼ਨ ਚਲਿਆ ਗਿਆ, ਗਰਮੀ ਹੋ ਗਈ ਤੇ ਆਹ ਥੋੜ੍ਹਾ ਜਿਹਾ ਬਚਿਆ, ਕਿਉਂਕਿ ਆਪਾਂ ਸ਼ੇਰਾ ਨੀਚੇ ਖਰਾਬ ਕਰਦਾ ਸੀ, ਕਿਆਰੀਆਂ 'ਚ ਗਮਲਿਆਂ 'ਚ ਲਗਾਤਾ ਸੀ। ਇਹਨੇ ਵੀ ਵਧੀਆ ਡੰਗ ਸਾਰਿਆ, ਵਧੀਆ ਸੈਲਡ ਖਾਧਾ ਐਤਕੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਖੁਸ਼ ਹੋਵੋਗੇ, ਚੜ੍ਹਦੀਆਂ ਕਲਾਂ 'ਚ ਹੋਵੋਗੇ। ਤੇ ਲੀਚੀ ਨੂੰ ਵੀ ਆਪਣੀ ਨੂੰ ਐਤਕੀ ਭਰਪੂਰ ਫਲ ਆਇਆ ਹੋਇਆ। ਇਹਦੀ ਲੀਚੀ ਵੀ ਬਹੁਤ ਮਿੱਠੀ ਹੁੰਦੀ ਆ, ਇਹ ਵੀ ਤੁਹਾਨੂੰ ਦਿਖਾਵਾਂਗੇ। ਐਤਕੀ ਥੋੜ੍ਹਾ ਜਿਹਾ ਫੰਕਸ਼ਨ ਕਰਕੇ ਥੱਲਿਓਂ ਇਹਦੀਆਂ ਟਾਹਣੀਆਂ ਕੱਟਣੀਆਂ ਪੈ ਗਈਆਂ, ਤੇ ਐਤਕੀ ਦੇਖਾਂਗੇ ਇਹਨੂੰ ਫਿਰ ਲੀਚੀਆਂ ਨੂੰ ਉੱਪਰੋਂ ਕਿੱਦਾਂ ਤੋੜਨਾ। ਇਹ ਆਪਣਾ ਵਿਊ ਆ ਪਿੰਡ ਵਾਲੇ ਘਰ ਦਾ, ਸ਼ਹਿਰ ਨਾਲੋਂ ਬਿਲਕੁਲ ਹਟ ਕੇ ਸ਼ਾਂਤੀ ਭਰਪੂਰ ਮਾਹੌਲ ਪਿੰਡ ਦਾ। ਲਓ ਜੀ, ਵਿਊ ਦੇਖੋ ਘਰ ਦਾ। ਹੁਣ ਆਪਾਂ ਪੌੜੀਆਂ ਤੇ ਚੜ੍ਹਦੇ ਹਾਂ, ਉੱਪਰੋਂ ਦੇਖਦੇ ਹਾਂ। ਲਓ ਜੀ, ਇਹ ਪਿੰਡ 'ਚ ਪੋਲਿਊਸ਼ਨ ਨਹੀਂ ਹੁੰਦਾ, ਸ਼ਹਿਰਾਂ 'ਚ ਪੋਲਿਊਸ਼ਨ ਬਹੁਤ ਆ। ਇਸ ਕਰਕੇ ਪਿੰਡ ਆ ਕੇ ਬੜਾ ਸਕੂਨ ਮਿਲਦਾ, ਸ਼ਾਂਤੀ ਐਨ ਪੂਰੀ। ਸ਼ੇਰੇ ਉੱਥੇ ਕੀ ਆ? ਸਾਹਮਣੇ ਖੇਤ ਨੇ ਸਾਰੇ, ਨਾਲ ਆਪਣਾ ਰੋਡ ਦੇ ਉੱਪਰ ਘਰ ਆ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤੁਹਾਨੂੰ ਦਿਖਾਤੇ ਆਪਾਂ ਫੁੱਲ ਫਲ ਆਪਣੇ ਫਲਾਂ ਵਾਲੇ ਬੂਟੇ ਸਾਰੇ। ਜਿਹਦੇ ਕੋਲ ਵੀ ਜਗ੍ਹਾ ਹੈਗੀ ਹੈ, ਜ਼ਰੂਰ ਘਰ 'ਚ ਥੋੜ੍ਹੀਆਂ ਬਹੁਤੀਆਂ ਜਗ੍ਹਾ ਹੈਗੀ ਹੈ, ਸਬਜ਼ੀਆਂ ਲਾਓ, ਫਲਾਂ ਵਾਲੇ ਬੂਟੇ ਲਾ ਲਓ, ਕਿਉਂਕਿ ਜਿਹੜੀ ਘਰ ਦੀ ਚੀਜ਼ ਹੁੰਦੀ ਹੈ ਉਹਦੀ ਤਾਂ ਰੀਸ ਹੀ ਨਹੀਂ ਹੁੰਦੀ। ਚਲੋ ਜੀ, ਆਪਣਾ ਰੱਖੋ ਧਿਆਨ, ਮਿਲਦੇ ਹਾਂ ਤੁਹਾਨੂੰ ਹੋਰ ਕਿਸੇ ਵੀਡੀਓ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੇ ਨਹੀਂ ਕੀਤਾ ਹਜੇ ਤੱਕ। ਦਿਓ ਆਪਣੇ ਪਿਆਰੇ ਜਿਹੇ ਕਮੈਂਟ, ਕਿੱਦਾਂ ਲੱਗਿਆ ਸਾਡੇ ਪਿੰਡ ਦਾ ਮਾਹੌਲ ਘਰ ਦਾ। ਸਤਿ ਸ਼੍ਰੀ ਅਕਾਲ, ਰੱਬ ਰਾਖਾ।